ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ, ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਜੋ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂਗਾ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲੋ, ਕੱਢ ਲੋ ਪੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਰੋਨਾਲਡੋ ਹੈ, ਮੈਸੀ ਹੈ, ਜਿਹੜੇ ਵੱਡੇ ਪਲੇਅਰ ਨੇ ਫੁੱਟਬਾਲ ਦੇ, ਅਰਜਨਟੀਨਾ, ਬ੍ਰਾਜ਼ੀਲ ਦੇ ਜਾਂ ਪੁਰਤਗਾਲ ਦੇ, ਆਪਦੀ ਬੋਲੀ ਬੋਲਦੇ ਆ ਉਹ। ਕਹਿੰਦੇ ਕਰ ਲਓ ਆਪਦਾ, ਅੰਗਰੇਜ਼ੀ ਕਰਨੀ ਆ ਤਰਜਮਾ ਕਰ ਲਓ, ਅਸੀਂ ਤਾਂ ਆਪਦੀ ਬੋਲੀ ਬੋਲਾਂਗੇ। ਸਾਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਹੈ ਕਿ ਅਸੀਂ ਪੰਜਾਬੀ ਕਿਉਂ ਬੋਲਦੇ।
ਸਾਡੇ ਜਿਹੜੇ ਸਾਡੇ ਸੀਗੇ ਨਾ ਊਧਮ ਸਿੰਘ, ਸ਼ਹੀਦ ਭਗਤ ਸਿੰਘ, ਉਹ ਤਾਂ ਅਮਰ ਸੀਗੇ, ਪਰ ਉਹਨਾਂ ਦੀ ਹੁਣ ਹੱਤਿਆ ਕਾਰਨ ਬਹੁਤ ਵੱਡਾ ਸਵਾਲ ਹੈ। ਜਿਹੜਾ ਉਹਨਾਂ ਨੇ ਤਾਂ ਵਿਚਾਰੇ ਅ- ਅ- ਪਹਿਲੇ ਅਮਰ ਸੀ, ਉਹ ਅੱਜ ਤੱਕ ਜਿਉਂਦੇ ਸੀ। ਜਿਹੜੀਆਂ ਹੁਣ ਸਾਡੇ ਯੋਗੀ ਹੋ ਗਿਆ, ਪ੍ਰਧਾਨ ਮੰਤਰੀ ਹੋ ਗਿਆ, ਜੇ ਸਾਡੇ ਭਗਵੰਤ ਮਾਨ ਹੋ ਗਏ, ਹੁਣ ਉਹਨਾਂ ਦੀ ਕੰਨੀ ਤੇ ਨਹੁੰ ਰੱਖ ਰਹੇ, ਹੁਣ ਹੱਤਿਆ ਕਰ ਰਹੇ ਨੇ। ਜਿਹੜਾ ਸੰਵਿਧਾਨ ਹੈ ਉਹਨੂੰ ਦਬਾਇਆ ਜਾ ਰਿਹਾ ਹੈ।
ਕੱਲ ਕੱਲ ਕੇਜਰੀਵਾਲ ਵੀ ਆਇਆ ਇਲਾਕੇ 'ਚ, ਕਹਿੰਦੇ ਸੇਵਾ ਕਰਨ।
ਓਏ ਉਹ ਤੁਗਲ ਬੋਝ ਦਵਾਨੀ ਦਾ ਬੰਦਾ, ਉਹ ਸਾਡੇ ਪੰਜਾਬ 'ਚ ਛਿੱਕੂ ਫੜਨ ਆਇਆ ਯਾਰ। ਦਿੱਲੀ ਤੋਂ ਆਣਾ ਮੈਂ ਰਾਸ਼ਨ ਇਕੱਠਾ ਕਰਕੇ ਪੰਜਾਬ ਨੂੰ ਵੰਡਣਾ, ਅਸੀਂ ਮੰਗਤੇ ਆ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ। ਨੰਬਰ ਇੱਕ, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ।
ਆਪਣੀ ਪਾਰਟੀ ਅਕਾਲੀ ਦਲ ਨੂੰ ਅੱਧਿਆਂ ਨੂੰ ਤਾਂ ਪਾਕਿਸਤਾਨ ਦਾ ਬਾਰਡਰ ਟਪਾ ਦਿਓ, ਦੂਜੇ ਨੇਪਾਲ ਤੱਕ ਭਜਾ ਦਿਓ।
लेकिन ये साला कर क्या रहा है?
ਇੱਥੇ ਨੇੜੇ ਤੇੜੇ ਨਹੀਂ ਰਹਿਣ ਦੇਣੇ।
ਸ਼੍ਰੋਮਣੀ ਅਕਾਲੀ ਦਲ।
ਹੜ੍ਹਾਂ ਵੇਲੇ ਸੋਲਾਂ ਸੌ ਕਰੋੜ ਕਹਿ ਗਏ, ਹਜੇ ਤੱਕ ਨਹੀਂ ਆਇਆ ਕੁਝ। ਠੀਕ ਹੈ ਜੀ। ਤੇ ਤਾਲਿਬਾਨ ਨੂੰ ਪੰਜ ਸੌ ਕਰੋੜ ਉਹ ਉਸੇ ਦਿਨ ਹੀ ਪਹੁੰਚ ਗਿਆ, ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ, ਲੁੱਟ ਕੇ ਜਾਂਦੇ ਰਹੇ ਆ। ਠੀਕ ਹੈ ਨਾ? ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਪੱਖੀ ਨਹੀਂ ਹੈਗੀ।
ਮੈਂ ਬੀਬੀ ਨੂੰ ਦੱਸਣਾ ਚਾਹੁੰਦਾ, ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਹਾਂ, ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਐ। ਅੱਜ ਦੇਖ ਲਓ ਉਹਦਾ ਕੀ ਹਾਲ ਹੈ। ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਹੈ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਆਖੇ ਲੱਗਣਾ।
कैसे कैसे लोग रहते हैं यार यहाँ पर।